ਲਓ ਜੀ ਦੋਸਤੋ, ਆਪਾਂ ਇਸ ਟਾਈਮ ਖੜੇ ਹਾਂ ਜੀ ਖਨੌਰੀ ਬਾਰਡਰ ਤੇ, ਤੇ ਅੰਦੋਲਨ ਦੇ ਵਿੱਚ ਸਭ ਤੋਂ ਛੋਟੀ ਕੁੜੀ ਜਿਹੜੀ ਰੈਗੂਲਰ ਇੱਥੇ ਰਹਿ ਰਹੀ ਆ, ਆਪਾਂ ਉਹਨੂੰ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਇਹ ਗੁੜੀਆ ਜਿਹੜੀ ਇੱਥੇ ਰਹਿ ਰਹੀ ਹੈ ਅੰਦੋਲਨ ਦੇ ਵਿੱਚ ਤੇ ਰੈਗੂਲਰ ਇਹਦੀ ਜਿਹੜੀ ਹਾਜ਼ਰੀ ਹੈ। ਬਾਈ ਜੀ, ਕੀ ਨਾਮ ਹੈ ਬੱਚੀ ਦਾ?
ਇਹਦਾ ਜੀ ਗੁਰਨੂਰ ਕੌਰ ਖਾਲਸਾ। ਇਹ ਜਿਹੜਾ ਬਾਬਾ ਜੀ ਦਲ ਪੰਥ, ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਦਾ ਦਲ ਪੰਥ ਪਹੁੰਚਿਆ ਹੋਇਆ। ਇੱਥੇ ਤਾਂ ਇਸ਼ਨਾਨ ਕਰਨ ਵਾਸਤੇ ਆਏ ਆ।
Okay okay.
ਤੇ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੇ ਬੱਚੇ ਆ, 4 ਸਾਲ ਦੇ ਆ ਤੇ ਲੇਕਿਨ 31 32 ਦਿਨਾਂ ਤੋਂ ਇੱਥੇ ਰਹਿ ਰਹੇ ਆ। ਮੱਛਰ ਆ, ਗਰਮੀ ਆ, ਸਾਰੇ ਆਪਾਂ ਮਸਾਂ ਹੀ ਘਰਾਂ ਤੋਂ ਨਿਕਲ ਕੇ ਆਉਣੇ ਆ, ਹਨਾ। ਤੇ ਛੋਟੇ ਜਿਹੇ ਬੱਚੇ ਵੀ ਇੱਥੇ ਨੇ, ਦੇਖੋ।
ਬਿਲਕੁਲ ਬਿਲਕੁਲ। ਦੇਖੋ ਜੀ, ਇੰਨੀ ਗਰਮੀ ਦੇ ਵਿੱਚ ਵੀ ਇੱਥੇ ਰਹਿਣਾ ਬਹੁਤ ਮੁਸ਼ਕਲ ਆ, ਪਰ ਜਿਹੜਾ ਇਹ ਗੁਰਨੂਰ ਬੱਚੀ ਹੈ ਜਿਹੜੀ ਰੈਗੂਲਰ 13 ਤਰੀਕ ਤੋਂ ਇੱਥੇ ਹੀ ਹੈ। ਜਿਹੜਾ ਮੋਤੀ ਮਹਿਰਾ ਜੀ ਦਲ ਪੰਥ ਆ, ਉਹ ਬਾਬਾ ਜੀ ਉਹਨਾਂ ਦੇ ਜਿਹੜੇ ਬੱਚੇ ਆ, ਇਹ ਇੱਥੇ ਰਹਿ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਹੁਣਾਂ ਦਾ। ਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ। ਪੇਜ ਨੂੰ ਕਰਿਓ ਫੋਲੋ।